ਲਓ ਜੀ ਕਿਸਾਨ ਵੀਰੋ, ਤਰੀਕ ਅੱਜ ਹੈਗੀ ਹੈ ਜੀ 3 ਤੇ ਆਪਾਂ ਖੜੇ ਕੋਟਕਪੂਰੇ ਮੰਡੀ ਦੇ ਵਿੱਚ ਤੇ ਟਰਾਲੀ ਅੱਜ ਆਈ ਆ ਬਾਈ ਇੱਕ ਤੇ ਟਾਈਮ ਅੱਜ ਜਿਹੜਾ 7:30 ਹੋ ਗਿਆ, ਥੋੜਾ ਲੇਟ ਹੋ ਗਈ ਤੇ ਬੋਲੀ ਹੋ ਗਈ ਸਟਾਰਟ।
ਹਾਂ, ਫੋਨ ਮਾਰਦਾ ਸੀ ਕਿ ਦੂਜੇ ਟਰੈਕਟਰ ਮਗਰ ਪਾ ਲਿਓ, ਦੁੱਧ ਲੈ ਕੇ
ਦੋਵੇਂ ਹੀ ਲਈ ਆਉਂਦਾ ਹੁਣੇ।
ਉਹ ਯਾਰ, ਹੁਣੇ ਮੈਂ ਆਈ ਨਹੀਂ ਨਾ ਲੋਟ ਆਉਂਦਾ ਹੈਗਾ।
ਅੰਦਰ ਦੀ ਤੂੜੀ ਇੱਕ ਸਾਰ ਬਾਈ ਬੋਲੋ।
ਚੱਲ ਫਿਰ ਬੋਲ।
ਚਲੋ 300 ਰੁਪਏ ਬੋਲ। ਹੈਂ, 350।
400 ਬੋਲ।
405।
ਕੀ ਹਾਲ ਆ ਜੀ?
ਠੀਕ ਹੈ ਜੀ, ਵਧੀਆ।
405। 10, 15, 20, 25, 30, 35, 450, 450, 450, 60, 60, 65,
ਤੂੜੀ ਖੰਡ ਵਰਗੀ ਆ। ਤੂੜੀ ਅੜੰਬੇ ਵਰਗੀ ਵੀ ਮੇਰੇ ਕੋਲ ਆਦਮੀ 40 ਗਾਈਆਂ ਸੀ, ਮੈਂ ਤਾਂ
ਬਾਹਲੀ ਮੋਟੀ ਆ, ਨਹੀਂ ਆਪਾਂ ਹੱਥ ਨਾਲ। 80, 480। ਬੋਲਣਾ ਬਾਈ ਕਿ ਨਾ?
ਹਾਂ ਸ਼ਰਮਾ।
480 ਬੋਲਦਾ ਬਾਈ ਕੋਈ? 480 ਰੁਪਏ ਬਾਈ, ਆ ਜਾ
ਵੀਡੀਓ ਕਰੜੀ ਜੀ ਕਰਕੇ।
ਲਓ ਜੀ, ਇਹ ਲੱਗੀ 480 ਰੁਪਏ ਅੱਜ। ਇੱਕ ਟਰਾਲੀ ਆਈ ਆ ਤੇ ਇੱਕ ਟਰਾਲੀ ਹੋਰ ਪਿੱਛੇ ਆ ਰਹੀ ਆ, ਉਹ ਥੋੜੀ ਲੇਟ ਆਊਗੀ।